ਪੰਜਾਬੀ ਫਿਲਮਾਂ ਦੇ ਅਦਾਕਾਰ ਤੇ ਸਾਬਕਾ ਕ੍ਰਿਕਟਰ ਯੋਗਰਾਜ ਸਿੰਘ ਮੁਕਤਸਰ ਦੇ ਵਿੱਚ ਇੱਕ ਕ੍ਰਿਕਟ ਅਕੈਡਮੀ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ, ਜਿੱਥੇ ਉਹਨਾਂ ਇੱਕ ਪ੍ਰੈਸ ਕਾਨਫਰੰਸ ਰੱਖੀ ਤੇ ਸੰਬੋਧਨ ਕਰਦੇ ਹੋਇਆਂ ਉਹਨਾਂ ਕਿਹਾ ਕਿ ਪੰਜਾਬ ਦੇ ਵਿੱਚ ਉਹਨਾਂ ਕਦੇ ਨਹੀਂ ਵੇਖਿਆ ਕਿ ਕੋਈ ਨੌਜਵਾਨ ਨਸ਼ਾ ਕਰਦਾ ਹੈ ਤੇ ਪੰਜਾਬ ਨੂੰ ਸਿਰਫ ਨਸ਼ਿਆਂ ਦੇ ਨਾਮ ਤੇ ਬਦਨਾਮ ਕੀਤਾ ਜਾਂਦਾ ਹੈ। ਉਹਨਾਂ ਹੋਰ ਕੀ ਕਿਹਾ, ਆਓ ਤੁਸੀਂ ਖੁਦ ਹੀ ਸੁਣ ਲਓ।
ਪੰਜਾਬ ਦੇ ਹਾਲਾਤ ਬੜੇ ਚੰਗੇ ਆ ਜੀ, ਪੰਜਾਬ ਨੂੰ ਕੀ ਹੋਇਆ? ਇਹ ਤਾਂ ਗੱਲਾਂ ਨੇ। ਮੈਨੂੰ ਪੰਜਾਬ 'ਚ ਰਹਿੰਦੇ ਸੱਠ ਸਾਲ ਹੋ ਗਏ, ਹਾਂਜੀ, ਔਰ ਸੱਠਾਂ ਸਾਲਾਂ ਦੇ ਵਿੱਚ ਮੈਂ ਪੰਜਾਬ ਨੂੰ ਉੱਤੇ ਥੱਲੇ, ਹਿੰਦੁਸਤਾਨ ਨੂੰ ਉੱਤੇ ਥੱਲੇ, ਸਾਰੀ ਦੁਨੀਆ ਉੱਤੇ ਥੱਲੇ ਹੁੰਦੀ ਰਹੀ ਹੈ। ਹਾਲਾਤ ਬਹੁਤ ਚੰਗੇ ਨੇ, ਖੰਡਾਇਆ ਬਹੁਤ ਹੋਇਆ। ਇੱਕ ਪਿੰਡ 'ਚ ਨਾ ਬੁੜੀ ਹੁੰਦੀ ਪੁਰਾਣੀ, ਤਾਂ ਪੰਜਾਬ ਦਾ ਹਾਲ ਕੀ ਹੈ? ਉਹ ਆਖੂਗੀ ਵੇ ਕੁਲਵਿੰਦਰ ਸਿੰਘ ਉਰੇ ਆ। ਕਹਿੰਦਾ ਹਾਂ ਭੂਆ। ਬਾਈ ਪਤਾ ਨਹੀਂ ਫਲਾਨੇ ਦੇ ਘਰੇ ਰੌਲਾ ਪੈਂਦਾ ਸੀ, ਕੀ ਗੱਲ ਹੈ ਤੈਨੂੰ ਪਤਾ ਹੈ, ਪਰ ਤੂੰ ਦੱਸੀ ਨਾ ਕਿਸੇ ਨੂੰ ਕਿ ਮੈਂ ਦੱਸਿਆ। ਸਾਰੇ ਪਿੰਡ 'ਚ ਬੋਲਦੀ ਫਿਰੂਗੀ, ਬਾਬਾ ਵੀ ਨਾਲ ਡਾਂਗ ਲੈ ਕੇ ਤੁਰਿਆ ਫਿਰਦਾ। ਜੋ ਜਹਾਨ ਦੀ ਇਹਦੇ ਉਦੋਂ ਉਹਦੇ ਨਾਲ ਕਰ, ਉਹਨੂੰ ਕੋਈ ਫਿਕਰ ਨਹੀਂ ਮੈਂ ਕਰਨਾ ਕੀ। ਸਾਡੇ ਪੰਜਾਬ ਦਾ ਇਹ ਹਾਲ ਹੋ ਚੁੱਕਾ ਹੈ, ਕੱਖ ਵੀ ਨਹੀਂ, ਗੱਲ ਕੁਛ ਵੀ ਨਹੀਂ, ਲੇਕਿਨ ਉਹਨੂੰ ਐਸਾ ਵੱਧ ਚੜਾ ਕੇ ਬਣਾਇਆ ਜਾ ਰਿਹਾ ਹੈ ਵੀ ਇਹਦਾ ਬੇੜਾ ਗਰਕ ਕਰਨ ਤੇ ਤੁਰੇ ਹੋਏ। ਹੋਇਆ ਕਦੇ ਅੱਜ ਤੱਕ? ਕਿੰਨੇ ਸੌ ਸਾਲ ਦੀ ਕਹਾਣੀ ਸੁਣਾਵਾਂ, ਦੋ ਸੌ ਸਾਲ ਦੀ ਕਹਾਣੀ ਸੁਣਾਉਣਾ ਕਿ ਪੰਜਾਬ ਹਜ਼ਾਰ ਵਾਰ ਡੁੱਬਿਆ ਤੇ ਹਜ਼ਾਰ ਵਾਰ ਖੜਾ ਹੋਇਆ। ਗੁਰੂਆਂ ਦੀ ਧਰਤੀ ਨੂੰ ਵੀ ਕੁਝ ਹੋ ਸਕਦਾ, ਇਹ ਨਹੀਂ ਗੱਲਾਂ ਹੀ। ਮੈਂ ਤਾਂ ਜੀ ਕੋਈ ਮੁੰਡਾ ਨਸ਼ਾ ਕਰਦਾ ਦੇਖਿਆ ਨਹੀਂ ਤੱਕ ਪੰਜਾਬ ਦੇ ਵਿੱਚ। ਮੈਂ ਤਰਵੰਜਾ ਸਾਲਾਂ ਤੋਂ ਸ਼ੂਟਿੰਗ ਕਰ ਰਿਹਾ, ਹਰ ਘਰ 'ਚ ਰਿਹਾ, ਮੈਂ ਤਾਂ ਨਹੀਂ ਦੇਖਿਆ ਕੋਈ ਨਸ਼ੇ ਦਾ ਲੁੱਥ ਪੁੱਥ ਹੋਇਆ। ਕੋਈ ਅੱਧਾ ਜ਼ਰੂਰ ਪਿਆ ਹੋਊਗਾ, ਨਾਲ ਹੀ ਡਿੱਗਿਆ। ਅਦਰਵਾਈਜ਼ ਪੰਜਾਬ ਦੇ ਵਿੱਚ ਆਹ ਪਿੱਛੇ ਖੜੇ ਨੇ ਨੌਜਵਾਨ, ਆਹ ਦੇਖੋ ਸਿਹਤਾਂ ਇਹਨਾਂ ਦੀ। ਗੱਲ ਸਿਰਫ ਦੇਸ਼ 'ਚ ਇਹ ਹੋਈ ਖੜੀ ਹੈ, ਦੁਨੀਆ 'ਚ ਇਹ ਹੋਈ ਖੜੀ ਹੈ, ਤੂੰ ਫਲਾਨਾ, ਮੈਂ ਫਲਾਨਾ, ਤੂੰ ਇਹ ਹੈ, ਤੂੰ ਉਹ। ਨਹੀਂ, ਆਪਣੀ ਇੱਕੋ ਹੀ ਜਾਤ ਹੈ। ਆਪਾਂ ਇੱਕ ਦੂਜੇ ਨੂੰ ਅਪਲਿਫਟ ਕਰਾਂਗੇ ਨਾ ਕਿ ਤੁਸੀਂ ਰੋਟੀ ਨਹੀਂ ਖਾਧੀ, ਮੈਨੂੰ ਨਹੀਂ ਨੀਂਦ ਆਉਂਦੀ ਨਾ ਬਈ ਭਾਈ ਆਹ ਦੋ ਰੋਟੀਆਂ ਨੇ, ਆਹ ਦੋ ਤੂੰ ਖਾ ਬਾਈ, ਆ ਮੇਰੇ ਕੋਲ ਸਾਈਕਲ ਹੈ, ਇੱਕ ਸਾਈਕਲ ਆਪਾਂ ਹੋ ਲੈਣਾ, ਇਕੱਠੀ ਚੱਲਾਂਗੇ ਆਪਾਂ ਵੀ। ਲੈ ਭਾਈ ਆਹ ਸਬਜ਼ੀ ਬਣੀ ਹੈ, ਹੈ ਕੋਈ ਆਪਣੇ ਘਰ ਚ ਇੱਦਾਂ ਦਾ ਜਿਹੜਾ ਕਹੇ ਲੈ ਵੀ ਅੱਜ ਸਾਗ ਬਣਿਆ, ਅੱਜ ਮੇਰੇ ਘਰੇ ਦਾਲ ਬਣੀ ਹੈ, ਅੱਜ ਮੇਰੇ ਘਰੇ ਸਬਜ਼ੀ ਬਣੀ, ਲੈ ਵੀ ਵੰਡਣ ਚੱਲੋ ਜਾ ਕੇ ਆਪਾਂ ਇਕੱਠੇ ਬਹਿ ਕੇ ਰੋਟੀ ਕਰੋ? ਖਾਂਦਾ ਕੋਈ? ਮੈਂ ਤਾਂ ਨਹੀਂ ਕੀਤਾ, ਤੁਸੀਂ ਕੀਤਾ।
Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।